ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਡੇਰਾ ਬਿਆਸ ਦੇ ਮੁਖੀ ਬਾਬਾ Gurinder Singh Dhillon ਦੂਸਰੀ ਵਾਰ ਨਾਭਾ ਸ਼ਹਿਰ ਦੇ ਵਿੱਚ ਪਹੁੰਚ ਰਹੇ ਨੇ, ਜਾਣੀ ਕਿ Bikram Singh Majithia ਦੇ ਨਾਲ ਜਿਹੜੀ ਹੈ ਮੁਲਾਕਾਤ ਕਰਨਗੇ। ਤਾਂ ਆਖਰਕਾਰ ਦੂਜੀ ਵਾਰ ਦੀ ਮੁਲਾਕਾਤ ਹੋ ਰਹੀ ਹੈ, ਇਸ ਦੇ ਮਾਇਨੇ ਕੀ ਨੇ? ਇੰਨੀ ਵੱਡੀ ਸ਼ਖਸੀਅਤ ਜਿਸ ਨੂੰ ਕਿ ਪੂਰੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੀ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸੈਂਟਰ ਦੀ ਲੀਡਰਸ਼ਿਪ ਹੈ, ਮਿਲਦੀ ਹੈ, ਵਿਚਾਰ ਚਰਚਾ ਕਰਦੀ ਹੈ, ਤਾਂ ਆਖਰਕਾਰ ਅਜਿਹੀ ਰਾਜਨੀਤਿਕ ਪਾਰਟੀ ਦੇ ਲੀਡਰ ਨੂੰ ਮਿਲਣਾ ਆਖਰਕਾਰ ਇਹਦੇ ਮਾਇਨੇ ਕੀ ਨੇ? ਇਸ ਦੇ ਸਿਆਸੀ ਤੌਰ ਜਿਹੜੇ ਬੁੱਧੀਜੀਵੀ ਨੇ ਜਾਂ ਸਿਆਸਤਦਾਨ ਨੇ ਉਹ ਕੀ ਮਾਇਨੇ ਕੱਢ ਨੇ, ਇਸ ਤੇ ਪੂਰੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ।
ਰੁਪਾਣਾ ਜੀ, ਆਪਾਂ ਉਸ ਸ਼ਖਸੀਅਤ ਦੀ ਗੱਲ ਕਰਾਂਗੇ ਕਿਉਂਕਿ ਜਦੋਂ ਉਹ ਸ਼ਖਸੀਅਤ ਕਿਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਮੈਨੂੰ ਲੱਗਦਾ ਕਿ ਅੱਧੇ ਨਾਲ ਜ਼ਿਆਦਾ ਜਿਹੜਾ ਪੰਜਾਬ ਆ ਉਹ ਇਕੱਠਾ ਹੋ ਜਾਂਦਾ ਹੈ। ਯਾਨੀ ਕਿ ਬਾਬਾ Gurinder Singh Dhillon ਨਾਭਾ ਦੀ ਧਰਤੀ ਤੇ ਦੂਜੀ ਵਾਰ ਪਹੁੰਚ ਰਹੇ ਨੇ, Bikram Singh Majithia ਦੇ ਨਾਲ ਮੁਲਾਕਾਤ ਹੋਣੀ ਹੈ। ਬੇਸ਼ੱਕ ਪਹਿਲਾਂ ਵੀ ਮੁਲਾਕਾਤ ਹੋ ਚੁੱਕੀ ਹੈ। ਇਹ ਮੁਲਾਕਾਤ ਦੇ ਮਾਇਨੇ ਕੀ ਨੇ? ਦੂਸਰੀ ਵਾਰ ਮੁਲਾਕਾਤ ਹੋਣੀ ਕੀ ਪਰਿਵਾਰਿਕ ਰਿਲੇਸ਼ਨ ਨੇ ਜਾਂ ਫਿਰ ਸਿਆਸਤ ਦੇ ਤੌਰ ਤੇ ਦੇਖੀਏ ਕਿ ਇਸ ਨੂੰ ਦੇਖਿਆ ਜਾ ਸਕਦਾ?
ਦੇਖੋ ਅਮਰਜੀਤ, ਜਿਹੜੇ ਬਿਕਰਮ ਮਜੀਠੀਆ ਜਿਨ੍ਹਾਂ ਦੀ ਜੂਨ 2025 'ਚ ਗ੍ਰਿਫਤਾਰੀ ਹੋਈ ਸੀ
ਹੂੰ
ਤੇ ਉਦੋਂ ਤੋਂ ਹੁਣ ਤੱਕ ਉਹ ਨਾਭਾ ਦੀ ਜਿਹੜੀ ਸਖਤ ਸੁਰੱਖਿਆ ਜਿਹੜੀ ਜੇਲ੍ਹ ਹੈ ਉਹਦੇ 'ਚ ਬੰਦ ਹੈ।
ਹੂੰ ਬਿਲਕੁਲ।
ਬਿਕਰਮ ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਗਏ ਆ। ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਦੋ ਡੇਟਾਂ ਨਿਕਲ ਗਈਆਂ ਤਾਂ ਉਹਦੇ ਤੋਂ ਅਜੇ ਰਾਹਤ ਨਹੀਂ ਮਿਲੀ। ਹੁਣ ਦੁਬਾਰਾ 2 ਫਰਵਰੀ ਦੀ ਸੁਣਵਾਈ ਹੋਣੀ ਹੈ ਇਸ ਮਾਮਲੇ ਤੇ ਵੀ ਉਹਨਾਂ ਨੂੰ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ।
ਹੂੰ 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 ਬਿਲਕੁਲ।
ਹੁਣ ਅਗਲੀ ਗੱਲ ਕਿ ਬਾਬਾ Gurinder Singh Dhillon, ਜਿਵੇਂ ਤੁਸੀਂ ਕਿਹਾ ਕਿ ਬਾਬਾ Gurinder Singh Dhillon ਜੋ ਡੇਰਾ ਬਿਆਸ ਦੇ ਮੁਖੀ ਹੈ, ਤਾਂ ਉਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਬਹੁ ਗਿਣਤੀ ਪੈਰੋਕਾਰ ਹੈ।
ਹੂੰ ਬਿਲਕੁਲ।
ਇੱਕ ਤਾਂ ਇਹ ਹੁੰਦਾ ਕਿ ਪੈਰੋਕਾਰ ਜੇ ਮੰਨ ਲਓ ਕੋਈ ਇਲਾਕੇ ਦੇ ਵਿੱਚ ਕੋਈ ਸਤਸੰਗ ਹੋਈ ਜਾਂ ਕੋਈ ਇੱਦਾਂ ਦਾ ਕੋਈ ਛੋਟਾ ਮੋਟਾ ਕੋਈ ਪ੍ਰੋਗਰਾਮ ਹੋਇਆ ਤਾਂ ਉੱਥੇ ਪਹੁੰਚ ਗਿਆ ਤੇ ਆਪੋ ਆਪਣੇ ਕੰਮਾਂ 'ਚ ਵਿਅਸਤ ਆ।
ਜਦ ਦੀਵਾਨ ਹੋਇਆ, ਬਿਲਕੁਲ।
ਇੱਕ ਪੈਰੋਕਾਰ ਉਹ ਹੁੰਦਾ ਕਿ ਜਿੱਥੇ ਉਹਨੂੰ ਪਤਾ ਲੱਗੇ ਕਿ ਬਾਬਾ Gurinder Singh Dhillon ਆ ਰਿਹਾ ਤਾਂ ਉਸ ਪੈਰੋਕਾਰ ਨੇ ਉੱਥੇ ਸਭ ਤੋਂ ਪਹਿਲਾਂ ਪਹੁੰਚਣਾ ਤੇ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਅਣਗਿਣਤ ਪੈਰੋਕਾਰ ਹੈ ਬਾਬਾ Gurinder Singh Dhillon ਦੇ।
ਤਾਂ ਉਸ ਜਗ੍ਹਾ ਹੂੰ ਬਿਲਕੁਲ।
ਆਪਾਂ ਵੀ ਦੇਖਿਆ ਕਿ ਜਦੋਂ ਕਈ ਥਾਵਾਂ ਦੇ ਉੱਪਰ ਪੰਜਾਬ ਦੇ ਬਾਬਾ Gurinder Singh Dhillon ਆਏ ਆ, ਚਾਹੇ ਉਹ ਕਿਸੇ ਦੇ ਕੋਈ ਵਰਸੀ ਸਮਾਗਮ ਹੋਇਆ, ਚਾਹੇ ਕਿਸੇ ਦਾ ਕੋਈ ਹੋਰ ਸਮਾਗਮ ਹੋਇਆ ਜਾਂ ਕਿਸੇ ਨੂੰ ਮਿਲਣ ਆਏ ਆ, ਤਾਂ ਆਪ ਮੁਹਾਰੇ ਇਹਨਾਂ ਦੇ ਪੈਰੋਕਾਰ ਉੱਥੇ ਪਹੁੰਚਦੇ ਆ।
ਬਿਲਕੁਲ।
ਖਾਸ ਕਰਕੇ ਜੇਕਰ ਗੱਲ ਮਾਝੇ ਦੁਆਬੇ ਦੀ ਕਰਦੇ ਹਾਂ ਆਪਾਂ, ਤੇ ਬਿਕਰਮ ਮਜੀਠੀਆ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ, ਤੇ ਉਸ ਇਲਾਕੇ ਦੇ ਵਿੱਚ ਤਾਂ ਇਹਨਾਂ ਦਾ ਪੈਰੋਕਾਰ ਦੀ ਗਿਣਤੀ ਬਹੁਤ ਜ਼ਿਆਦਾ, ਤੇ ਇਹਨਾਂ ਦੇ ਜਿਹੜੇ ਸਤਸੰਗ ਘਰ ਆ ਵੈਸੇ ਪੂਰੇ ਪੰਜਾਬ 'ਚ ਨੇ, ਪਰ ਉਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਤਾਂ ਇਹਨਾਂ ਦਾ ਦੇਖੋ, ਜਦੋਂ ਇੰਨੇ ਵੱਡੇ ਪੈਰੋਕਾਰ ਆ ਤਾਂ ਆਬਵੀਅਸਲੀ ਹੈ ਕਿ ਇਹਨਾਂ ਦੇ ਜਿਹੜਾ ਵੋਟ ਬੈਂਕ ਹੈ ਉਹ ਹੋਏਗਾ, ਤੇ ਇਸ ਨੂੰ ਆਪਾਂ ਸਿਆਸਤ ਤੋਂ ਪਰੇ ਕਰਕੇ ਨਹੀਂ ਦੇਖ ਸਕਦੇ।
ਉਹ ਬਿਲਕੁਲ ਨਹੀਂ ਦੇਖਦਾ
ਇਸ ਤੋਂ ਪਹਿਲਾਂ ਸਤੰਬਰ 2025 ਦੇ ਵਿੱਚ, ਮੇਰੇ ਖਿਆਲ 23 ਸਤੰਬਰ ਸੀ ਉਸ ਦਿਨ ਸ਼ਾਇਦ ਤਰੀਕ, ਕਿ ਬਾਬਾ Gurinder Singh Dhillon ਨੇ ਬਿਕਰਮ ਮਜੀਠੀਆ ਦੇ ਨਾਲ ਅਚਾਨਕ ਮੁਲਾਕਾਤ ਕੀਤੀ, ਕਿਸੇ ਨੂੰ ਪਤਾ ਨਹੀਂ ਸੀ।
ਜੀ। ਹੂੰ
ਤੇ ਜਦੋਂ 40-50 ਗੱਡੀਆਂ ਨਾਭਾ ਦੀ ਜੇਲ੍ਹ 'ਚ ਪਹੁੰਚੀ ਤਾਂ ਫਿਰ ਮੀਡੀਆ ਨੂੰ ਵੀ ਬਾਅਦ 'ਚ ਪਤਾ ਲੱਗਿਆ ਕਿ ਬਾਬਾ Gurinder Singh Dhillon ਆਏ ਹੋਏ ਨੇ।
ਹੂੰ
ਤੇ ਉਸ ਸਮੇਂ ਕਰੀਬ 40-45 ਮਿੰਟ ਦੀ ਮੁਲਾਕਾਤ ਹੋਈ ਜਿਹੜੀ ਬਿਕਰਮ ਮਜੀਠੀਆ ਦੇ ਨਾਲ। ਪਰ ਇੱਕ ਗੱਲ ਹੈ ਕਿ ਜਦੋਂ ਬਾਬਾ Gurinder Singh Dhillon ਨੇ ਉਹ ਮੁਲਾਕਾਤ ਕੀਤੀ ਤਾਂ ਅਕਸਰ ਆਪਾਂ ਦੇਖਦੇ ਹਾਂ ਕੋਈ ਮੀਡੀਆ ਨਾਲ ਗੱਲਬਾਤ ਨਹੀਂ ਕਰਦੇ, ਕਿਸੇ ਵੀ ਪ੍ਰੋਗਰਾਮ 'ਚ ਹੋਣ ਬਾਬਾ Gurinder Singh Dhillon ਮੀਡੀਆ ਨਾਲ ਗੱਲਬਾਤ ਨਹੀਂ ਕਰਦੇ, ਤੇ ਉਸ ਸਮੇਂ ਵੀ ਨਹੀਂ ਕੀਤੀ ਉਹਨਾਂ ਨੇ।
ਨਹੀਂ ਕਰਦੇ, ਠੀਕ ਹੈ। ਹੂੰ ਹੂੰ
ਤੇ ਕਿਆਸ ਰਾਈਆਂ ਸੀ ਜਿਹੜੀਆਂ ਮੀਡੀਆ ਦੀਆਂ ਆਪੋ ਆਪਣੀਆਂ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਹਾਊਸ ਨੇ ਵੀ ਬਾਬਾ Gurinder Singh Dhillon ਨੇ ਕੀ ਗੱਲਬਾਤ ਕੀਤੀ ਹੈ, ਕਿੱਦਾਂ ਦੀ ਗੱਲਬਾਤ ਕੀਤੀ ਹੈ। ਪਰ ਉਸ ਤੋਂ ਕੁਝ ਕੁ ਦਿਨ ਬਾਅਦ ਬੀਬੀ ਗਨੀਵ ਕੌਰ ਮਜੀਠੀਆ ਉਹ ਉੱਥੇ ਪਹੁੰਚੇ, ਜਿਹੜਾ ਉਹਨਾਂ ਦੇ ਹਲਕੇ ਮਜੀਠਾ ਦੇ ਵਿੱਚ ਇੱਕ ਸਤਸੰਗ ਘਰ ਹੈ ਤੇ ਜਿੱਥੇ ਬਾਬਾ Gurinder Singh Dhillon ਪਹੁੰਚੇ ਹੋਏ ਸੀ, ਤੇ ਉਹਨਾਂ ਨੇ ਇੱਕ ਪੇਜ ਤੇ ਬਕਾਇਦਾ ਪੋਸਟ ਪਾਈ ਸੀ, ਉਹਨਾਂ ਨੇ ਬਾਬਾ Gurinder Singh Dhillon ਦਾ ਧੰਨਵਾਦ ਕੀਤਾ ਸੀ।
ਉਹ ਵੀ ਉੱਥੇ ਹੂੰ ਬਿਲਕੁਲ। ਹੂੰ
ਉਹ ਸਾਰਿਆਂ ਨੇ ਪੜ੍ਹਿਆ ਉਸ ਚੀਜ਼ ਦਾ।
ਬਿਲਕੁਲ।
ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਤੁਸੀਂ ਸਾਨੂੰ ਜਿਹੜਾ ਇੰਨਾ ਮਾਣ ਬਖਸ਼ਿਆ ਤੇ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਧੰਨਵਾਦ ਇਹ ਸੀ ਕਿ ਉਹ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਕੇ ਆਏ ਸੀ।
ਹੂੰ ਮੁਲਾਕਾਤ ਕਰਕੇ
ਹੁਣ ਦੁਬਾਰਾ ਫਿਰ ਕਰੀਬ ਇਹ ਲਾ ਲਓ ਵੀ ਸਤੰਬਰ ਤੋਂ ਹੁਣ ਤੱਕ ਕਰੀਬ 5 ਮਹੀਨਿਆਂ ਦਾ ਸਮਾਂ ਬਣਦਾ ਹੈ, ਤੇ 5 ਮਹੀਨਿਆਂ ਦੇ 4-5 ਮਹੀਨਿਆਂ ਦੇ ਅਰਸੇ ਦੌਰਾਨ ਦੁਬਾਰਾ ਬਾਬਾ Gurinder Singh Dhillon ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਆ ਰਹੇ ਆ।
ਹੂੰ
ਉਹਨਾਂ ਨੇ ਪੰਜਾਬ ਸਰਕਾਰ ਤੋਂ ਸਮਾਂ ਮੰਗਿਆ ਔਰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ 2 ਫਰਵਰੀ ਨੂੰ ਬਾਬਾ Gurinder Singh Dhillon ਜਿਹੜੇ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਮੁਲਾਕਾਤ ਕਰ ਰਿਹਾ, ਔਰ ਉਸ ਦਿਨ ਇੱਕ ਨਾਭੇ 'ਚ ਹੋਰ ਵੱਡਾ ਪ੍ਰੋਗਰਾਮ ਹੈ ਜਿਹੜਾ ਉੱਥੋਂ ਦੇ ਮਹਾਰਾਣੀ ਪ੍ਰੀਤੀ ਕੌਰ ਕਰਵਾ ਰਹੇ ਆ, ਤੇ ਉੱਥੇ ਹੋਰ ਬਹੁਤ ਵੱਡੀਆਂ ਸ਼ਖਸੀਅਤਾਂ ਜਿਹੜੇ ਇਸ ਪ੍ਰੋਗਰਾਮ ਸ਼ਾਮਲ ਹੋ ਰਹੀਆਂ ਨੇ ਤੇ ਬਾਬਾ Gurinder Singh Dhillon ਵੀ ਆਉਣਗੇ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਹਾਂ
ਤਾਂ ਉੱਥੋਂ ਉਹ ਬਿਕਰਮ ਮਜੀਠੀਆ ਦੇ ਨਾਲ ਹੁਣ ਇਹ ਇੱਕ ਹੋਰ ਵੀ ਹੈ।
ਅੱਛਾ ਬਿਲਕੁਲ।
ਤਾਂ ਕਈ ਵਾਰ ਦਰਸ਼ਕਾਂ ਨੂੰ ਇਹ ਹੁੰਦਾ ਵੀ ਸ਼ਾਇਦ ਨਾਭੇ ਪ੍ਰੋਗਰਾਮ ਤੇ ਆ ਰਿਹਾ ਤਾਂ ਉਹ ਸੋਚਦੇ ਹੋਣ ਵੀ ਚਲੋ ਭੱਜ ਕੇ ਬਿਕਰਮ ਮਜੀਠੀਆ ਮੁਲਾਕਾਤ ਕਰ ਰਹੇ ਨੇ, ਐਦਾਂ ਦਾ ਨਹੀਂ ਹੈਗਾ।
ਹੂੰ
ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਤੁਹਾਨੂੰ ਬਕਾਇਦਾ ਪੰਜਾਬ ਸਰਕਾਰ ਤੋਂ, ਗ੍ਰਹਿ ਵਿਭਾਗ ਤੋਂ ਸਮਾਂ ਲੈਣਾ ਪਊਗਾ।
ਸਮਾਂ ਬਿਲਕੁਲ ਬਿਲਕੁਲ।
ਕਿਉਂ ਕਿ ਇਹ ਤਾਂ ਸਮਾਂ ਤਾਂ ਪਹਿਲਾਂ ਵੀ ਸੀਗਾ, ਪਰ ਹੁਣ ਬਿਕਰਮ ਮਜੀਠੀਆ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਹੈ।
ਹੂੰ ਹੂੰ
ਉਸ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਇਨਪੁਟ ਮਿਲੀ ਸੀ ਸਰਕਾਰ ਜਿਹੜੇ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਖਤਰਾ ਹੋ ਸਕਦਾ। ਫਿਰ ਹਾਈ ਕੋਰਟ 'ਚ ਵੀ ਸੁਣਵਾਈ ਹੋਈ।
ਪਰ ਪਾਣਾ ਜੀ, ਇੱਕ ਹੋਰ ਵੀ ਹੈ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਕਿਉਂਕਿ ਬੇਸ਼ੱਕ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਕੋਈ ਨਾ ਕੇਸਾਂ ਦੇ ਵਿੱਚ ਹਮੇਸ਼ਾ ਹੀ ਜੇਲ੍ਹਾਂ ਦੇ ਵਿੱਚ ਬੰਦ ਰਹਿੰਦੇ ਨੇ, ਫਿਰ ਬਾਹਰ ਆ ਜਾਂਦੇ ਨੇ, ਫਿਰ ਕੋਰਟ ਤੋਂ ਰਾਹਤ ਮਿਲ ਜਾਂਦੀ ਹੈ। ਪਰ ਆਖਰਕਾਰ ਇੰਨੀ ਵੱਡੀ ਸ਼ਖਸੀਅਤ Gurinder Singh Dhillon, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਉਹਨਾਂ ਨੂੰ ਮੈਨੂੰ ਲੱਗਦਾ ਕੋਈ ਅਜਿਹਾ ਪੰਜਾਬ ਦਾ ਜਾਂ ਸੈਂਟਰ ਦਾ ਕੋਈ ਲੀਡਰ ਨਹੀਂ ਹੋਣਾ ਜਿਹੜਾ ਨਾਮ ਮਿਲ ਕੇ ਆਉਂਦਾ ਹੋਵੇ, ਕਿਉਂਕਿ ਤੁਸੀਂ ਵੀ ਜ਼ਿਕਰ ਕੀਤਾ ਕਿ ਵੋਟ ਬੈਂਕ ਬਹੁਤ ਹੈ। ਕੀ ਆਪਸੀ ਪਰਿਵਾਰਿਕ ਰਿਲੇਸ਼ਨ ਹੈ ਕਿ ਦੁਬਾਰਾ ਮੁਲਾਕਾਤ ਹੋ ਰਹੀ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਜਾਂ ਫਿਰ ਆਉਣ ਵਾਲੀਆਂ 2027 ਦੀਆਂ ਚੋਣਾਂ ਨੂੰ ਲੈ ਕੇ ਕੀ ਇਸ ਸੰਦਰਭ ਦੇ ਵਿੱਚ ਮਿਲਿਆ ਜਾ ਸਕਦਾ?
ਨਹੀਂ, ਦੇਖੋ, ਆਪਾਂ ਚੋਣਾਂ ਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ, ਆਪਾਂ ਉਸ ਤੋਂ ਉਹਨੂੰ ਕੋਈ ਦੂਰ ਨਹੀਂ ਰੱਖ ਸਕਦੇ। ਪਰ ਉਸ ਤੋਂ ਪਹਿਲਾਂ ਅਹਿਮ ਗੱਲ ਇਹ ਹੈ ਕਿ ਇਹ ਬੀਬੀ ਗਨੀਵ ਕੌਰ ਮਜੀਠੀਆ ਦੇ ਦੂਰੋਂ ਨੇੜੇ ਰਿਸ਼ਤੇਦਾਰੀ ਚ ਆਉਂਦੇ ਨੇ ਬਾਬਾ Gurinder Singh Dhillon, ਠੀਕ ਹੈ, ਇਸ ਕਰਕੇ ਮੁਲਾਕਾਤ ਕਰਨ ਦੀ ਅਹਿਮ ਹੋ ਜਾਂਦੀ ਹੈ। ਪਰ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਲੀਡਰ ਇਹੋ ਜਿਹੇ ਹੈਗੇ ਨੇ ਜਿਹੜੇ ਕਈ ਕਿਸੇ ਮਾਮਲੇ ਨੂੰ ਲੈ ਕੇ ਜੇਲ੍ਹ 'ਚ ਰਹੇ ਆ, ਪਰ ਇਹੋ ਜਿਹੀ ਸ਼ਖਸੀਅਤ ਨੇ ਕਦੇ ਮੁਲਾਕਾਤ ਨਹੀਂ ਕੀਤੀ। ਪਰ ਕੁਝ ਸਮੇਂ ਤੋਂ ਬਾਬਾ Gurinder Singh Dhillon ਅਕਸਰ ਦਰਬਾਰ ਸਾਹਿਬ ਵੀ ਗਏ ਆ ਤੇ ਕਈ ਬਰਸੀ ਸਮਾਗਮਾਂ ਤੇ ਵੀ ਗਏ ਆ, ਵੱਡੇ ਲੀਡਰਾਂ ਦੇ ਵਿਆਹ ਸਮਾਗਮ 'ਚ ਵੀ ਗਏ ਆ। ਤੇ ਵੈਸੇ ਵੀ ਇੱਕ ਤਾਂ ਇਹ ਹੁੰਦਾ ਨਾ ਕਿ ਲੀਡਰ ਉਹਨਾਂ ਨਾਲ ਮੁਲਾਕਾਤ ਕਰ ਰਿਹਾ, ਉਹ ਤਾਂ ਅਕਸਰ ਹੈ ਹੀ ਹੈ, ਪਰ ਉਹ ਖੁਦ ਲੀਡਰਾਂ ਦੇ ਕੋਲ ਜਾਂਦੇ ਆ ਮੁਲਾਕਾਤ ਕਰਨ, ਠੀਕ ਹੈ, ਕਿਸੇ ਸਮਾਗਮ ਤੇ, ਕਿਸੇ ਪ੍ਰੋਗਰਾਮ ਤੇ, ਜਾਂ ਵੈਸੇ ਨਿਕਲ ਕੇ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ, ਰਖੜਾ ਪਰਿਵਾਰ ਨਾਲ ਮੁਲਾਕਾਤ ਕੀਤੀ, ਜਾਂ ਹੋਰ ਕਈ ਪਰਿਵਾਰਾਂ ਜਿਹੜੀ ਉਹਨਾਂ ਮੁਲਾਕਾਤ ਬਾਬਾ Gurinder Singh Dhillon ਨੇ ਕੀਤੀ ਹੈ, ਤੇ ਮਜੀਠੀਆ ਪਰਿਵਾਰ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ।
ਬਿਲਕੁਲ ਬਿਲਕੁਲ
ਹੁਣ ਗੱਲ ਇਹ ਆ ਵੀ 2027, ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਮਾਝਾ ਮਾਲ ਦੁਆਬਾ ਇਲਾਕਾ, ਉਸ ਇਲਾਕੇ ਦੇ ਵਿੱਚ ਜਿਹੜਾ ਡੇਰਾ ਬਿਆਸ ਹੈ, ਉਸ ਡੇਰਾ ਬਿਆਸ ਦੇ ਬਹੁਤ ਜ਼ਿਆਦਾ ਪੈਰੋਕਾਰ ਨੇ, ਚੰਗਾ ਪ੍ਰਭਾਵ ਰੱਖਦੇ ਨੇ।
ਬਿਲਕੁਲ ਬਿਲਕੁਲ।
ਤਾਂ ਹੁਣ 2027 ਨੇੜੇ ਹੈ, ਆਬਵੀਅਸਲੀ ਆ ਕਿ ਜਦੋਂ ਬਾਬਾ Gurinder Singh Dhillon ਕਿਸੇ ਵਿਅਕਤੀ ਨੂੰ ਮਿਲਣ ਜਾ ਰਹੇ ਆ, ਠੀਕ, ਉਹ ਚਾਹੇ ਬਿਕਰਮ ਮਜੀਠੀਆ ਹੋਵੇ, ਚਾਹੇ ਕੋਈ ਵੀ ਹੋਵੇ, ਜਦੋਂ ਉਹਨੂੰ ਮਿਲਣ ਜਾ ਰਹੇ ਆ ਤਾਂ ਉੱਥੇ ਉਹਨਾਂ ਦੇ ਘੱਟੋ ਘੱਟ ਸੈਂਕੜਿਆਂ ਦੀ ਗਿਣਤੀ 'ਚ ਪੈਰੋਕਾਰ ਨਾਲ ਹੋਣਗੇ। ਤਾਂ ਜਦੋਂ ਪੈਰੋਕਾਰ ਨਾਲ ਹੋਣਗੇ ਤਾਂ ਫਿਰ ਉਹ ਆਏਗੀ ਵੀ ਬਾਬਾ ਜੀ ਜਾ ਕਿੱਥੇ ਰਹੇ ਆ? ਉਹ ਕਹਿੰਦੇ ਬਿਕਰਮ ਮਜੀਠੀਆ ਨੂੰ ਮਿਲਣ। ਤੇ ਜਦੋਂ ਬਿਕਰਮ ਮਜੀਠੀਆ ਨਾਲ ਮੁਲਾਕਾਤ ਹੋ ਰਹੀ ਹੈ ਤਾਂ ਫਿਰ ਕਿਤੇ ਨਾ ਕਿਤੇ ਪੈਰੋਕਾਰਾਂ 'ਚ ਗੱਲ ਤਾਂ ਜਾਂਦੀ ਹੈ ਨਾ। ਹੁਣ ਆਪਾਂ ਜੇ ਇੱਕ ਛੋਟੇ ਜਿਹੀ ਇੱਕ ਉਦਾਹਰਨ ਲਾ ਲਓ ਵੀ ਬਹੁਤ ਸਾਰੇ ਲੀਡਰ ਕਈ ਵਾਰ ਵਿਰੋਧੀ ਧਿਰਾਂ ਜਾਂ ਸੱਤਾ ਧਿਰ ਵੀ ਕਈ ਵਾਰ ਮੰਗ ਕਰਦੇ, ਲੀਡਰ ਮੰਗ ਕਰ ਲੈਂਦੇ ਨੇ ਸਰਕਾਰਾਂ ਤੋਂ ਵੀ ਜੀ ਫਲਾਂ ਬੱਸ ਸਟੈਂਡ ਦਾ ਨਾਮ ਫਲਾਂ ਸਾਡੇ ਗੁਰੂ ਦੇ ਨਾਮ ਤੇ ਰੱਖ ਲਓ, ਫਲਾਂ ਏਅਰਪੋਰਟ ਦਾ ਨਾਮ ਜਾਂ ਸਾਡੇ ਫਲਾਂ ਸ਼ਖਸੀਅਤ ਦੇ ਨਾਮ ਤੇ ਰੱਖ ਲਓ, ਠੀਕ ਹੈ। ਉਹਦਾ ਇਹ ਨਹੀਂ ਹੁੰਦਾ ਕਿ ਉਹਦਾ ਕੋਈ ਬਹੁਤਾ ਵੱਡਾ ਫਾਇਦਾ ਹੁੰਦਾ। ਉਹਦਾ ਫਾਇਦਾ ਕੀ ਹੈ ਕਿ ਜਦੋਂ ਇੱਕ ਮੰਨ ਲਓ ਏਅਰਪੋਰਟ ਦਾ ਨਾਮ ਰੱਖਿਆ ਜਦੋਂ ਉੱਥੇ ਇੱਕ ਜਹਾਜ਼ ਲੈਂਡਿੰਗ ਕਰ ਰਿਹਾ ਤਾਂ ਉਹਦੇ 'ਚ ਬੋਲਿਆ ਜਾਂਦਾ ਅੰਦਰ ਵੀ ਤੁਸੀਂ ਹੁਣ ਇਸ ਏਅਰਪੋਰਟ ਦੇ ਉੱਪਰ ਲੈਂਡਿੰਗ ਕਰ ਰਹੇ ਹੋ, ਤਾਂ ਜਦੋਂ ਤੁਹਾਡੇ ਗੁਰੂ ਦਾ ਨਾਮ ਬੋਲੇਗਾ ਜਾਂ ਉਸ ਸ਼ਖਸੀਅਤ ਦਾ ਨਾਮ ਬੋਲਿਆ ਜਾਏਗਾ, ਤਾਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਘੱਟੋ ਘੱਟ ਦਿਮਾਗ 'ਚ ਪੈਂਦਾ ਵੀ ਇਹ ਕੌਣ ਸੀ, ਪਿਛੋਕੜ ਕੀ ਸੀਗਾ, ਠੀਕ ਹੈ।
ਏਅਰਪੋਰਟ, ਹਾਂ ਹਾਂ, ਤੁਹਾਡਾ ਸਵਾਗਤ ਕੀਤਾ ਜਾਂਦਾ, ਬਿਲਕੁਲ। ਤਾਂ ਬਿਲਕੁਲ, ਹਾਂ, ਵੀ ਉਹਦਾ ਪਿਛੋਕੜ ਕੀ ਸੀ, ਉਹਦਾ ਇਤਿਹਾਸ ਕੀ ਆ, ਬਿਲਕੁਲ।
ਹਾਂ, ਤਾਂ ਇਸ ਕਰਕੇ ਇਹ ਚੀਜ਼ਾਂ ਦਾ ਪ੍ਰਭਾਵ ਜ਼ਰੂਰ ਪੈਂਦਾ ਕਿ ਜਦੋਂ ਹੁਣ ਜਿਹੜੇ ਆਪਣੇ Gurinder Singh Dhillon ਜਦੋਂ ਮੁਲਾਕਾਤ ਵਾਰ-ਵਾਰ ਕਰਦੇ ਆ ਤਾਂ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨਗੇ, ਤਾਂ ਫਿਰ ਇਹ ਗੱਲ ਉਹਨਾਂ ਪੈਰੋਕਾਰਾਂ ਜ਼ਰੂਰ ਜਾਂਦੀ ਹੈ ਵੀ ਕੋਈ ਨਾ ਕੋਈ ਗੱਲ ਤਾਂ ਹੈ। ਜੇਕਰ ਬਾਬਾ Gurinder Singh Dhillon ਦੂਜੀ ਵਾਰ ਮੁਲਾਕਾਤ ਕਰੇ, ਇਹ ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਪਤਾ ਹੋਵੇ ਇਸ ਚੀਜ਼ ਦਾ ਕਿ ਹਾਂ ਜੀ ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਹੈ ਜਾਂ ਨਿੱਜੀ ਰਿਸ਼ਤੇਦਾਰ ਨੇ, ਇਹ ਹਰ ਇੱਕ ਨੂੰ ਨਹੀਂ ਪਤਾ ਹੁੰਦਾ।
ਹਾਂ ਬਿਲਕੁਲ,
ਤਾਂ ਇਸ ਕਰਕੇ ਵੋਟ ਬੈਂਕ ਦਾ ਅਸਰ ਪੈਣਾ ਉਹ ਤਾਂ ਸੁਭਾਵਿਕ ਹੈ ਕਿ ਵੋਟ ਬੈਂਕ ਦਾ ਅਸਰ ਤਾਂ ਪੈਂਦਾ ਹੀ ਪੈਂਦਾ। ਤਾਂ ਹੁਣ ਉਸ ਤੋਂ ਬਾਅਦ ਹੋਰ ਕਿਸੇ ਮੁਲਕ ਜਿਹੜੀ ਹੁਣ ਇੱਕ ਹੋਰ ਕਿ 1 ਤਰੀਕ ਨੂੰ ਪੰਜਾਬ ਦੇ ਵਿੱਚ ਜਿਹੜੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਆ, ਉਹਨਾਂ ਨੇ ਪਹਿਲਾਂ ਏਅਰਪੋਰਟ ਦਾ ਜਿਹੜਾ ਆਪਣੇ ਹਲਵਾਰਾ ਏਅਰਪੋਰਟ ਦਾ ਨੀਂਹ ਪੱਥਰ ਰੱਖਣਾ, ਤਾਂ ਉਸ ਤੋਂ ਬਾਅਦ ਜਿਹੜੇ ਉਹ ਡੇਰਾ ਸੱਚਖੰਡ, ਡੇਰਾ ਬੱਲਾਂ ਜਿਹੜੇ ਉੱਥੇ ਉਹਨਾਂ ਦੇ ਜਿਹੜੇ ਸੰਤ ਨਿਰੰਜਨ ਦਾਸ ਹੈ, ਜਿਨ੍ਹਾਂ ਨੂੰ ਹਾਲ ਵਿੱਚ ਪਦਮ ਸ਼੍ਰੀ ਮਿਲਿਆ, ਤੇ ਉਹਨਾਂ ਨਾਲ ਮੁਲਾਕਾਤ ਕਰਨਗੇ।
ਦੇਸ਼ ਦੇ ਪ੍ਰਧਾਨ ਮੰਤਰੀ ਵੀ ਆ ਰਿਹਾ। ਹਾਂ ਹਾਂ ਬਿਲਕੁਲ, ਹਾਂ ਉਹਨਾਂ ਦੇ ਨਾਲ ਤਾਂ ਉਹਨਾਂ ਨਾਲ
ਹੁਣ ਦੋਨਾਂ ਪਾਰਟੀਆਂ ਦੀ ਉਸ ਇਲਾਕੇ ਦੇ ਵਿੱਚ ਹਰ ਪਾਰਟੀ ਚਾਹੁੰਦੀ ਹੈ, ਆਮ ਆਦਮੀ ਪਾਰਟੀ ਨੇ ਵੀ ਉਸ ਇਲਾਕੇ ਨੂੰ ਚੰਗਾ ਮਾਣ ਦਿੱਤਾ, ਬਹੁਤ ਸਾਰੇ ਲੀਡਰਾਂ ਨੂੰ ਚੇਅਰਮੈਨ ਲਾਇਆ ਤੇ ਉਹ ਦੂਜੀਆਂ ਪਾਰਟੀਆਂ ਚੋਂ ਲੈ ਕੇ ਐਮਐਲਏ ਬਣਾਇਆ, ਐਮਪੀ ਬਣਾਇਆ, ਫਿਰ ਉਹਨਾਂ ਨੂੰ ਕਈ ਚੰਗੇ ਸਥਾਨ ਦਿੱਤੇ ਆ, ਖਾਸ ਕਰਕੇ ਮਾਝੇ ਦੁਆਬੇ ਦੇ ਵਿੱਚ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਸੀ ਕਿ ਅਕਾਲੀ ਦਲ ਉਸ ਏਰੀਏ ਇਲਾਕੇ ਦੇ ਵਿੱਚ ਪਹਿਲਾਂ ਇੰਨਾ ਕਮਜ਼ੋਰ ਨਹੀਂ ਸੀਗਾ, ਬਹੁਤ ਮਜ਼ਬੂਤ ਸੀਗਾ। ਹੁਣ ਅਕਾਲੀ ਦਲ ਵੀ ਚਾਹੁੰਦਾ ਕਿ ਕਿਵੇਂ ਨਾ ਕਿਵੇਂ ਆਪਾਂ ਉਸ ਇਲਾਕੇ 'ਚ ਮਜ਼ਬੂਤੀ ਨੂੰ ਕਾਇਮ ਰੱਖਿਆ ਜਾਵੇ।
ਸਰਵਾਈਵ। ਹੂੰ,
ਬੀਜੇਪੀ ਦੀ ਚੰਗੀ ਵੋਟ ਆ ਉਸ ਇਲਾਕੇ 'ਚ, ਬਸਪਾ ਦੀ ਵੀ ਬਹੁਤ ਵੋਟ ਹੈ ਮਾਝਾ ਜਿਹੜੇ ਦੁਆਬਾ ਇਲਾਕੇ ਦੇ ਵਿੱਚ। ਤਾਂ ਇਸ ਕਰਕੇ ਇਹ ਹੈ ਕਿ ਸਾਰੀਆਂ ਪਾਰਟੀਆਂ ਚਾਹੁੰਦੀਆਂ ਨੇ ਜੇ ਪ੍ਰਧਾਨ ਮੰਤਰੀ ਮੁਲਾਕਾਤ ਕਰ ਰਹੇ ਆ ਤਾਂ ਉਹਨਾਂ ਦਾ ਵੀ ਕਿਤੇ ਨਾ ਕਿਤੇ ਨਿਸ਼ਾਨਾ ਵੋਟ ਬੈਂਕ ਤੇ ਆ।
ਆ ਵੀ ਕਿਸੇ ਤਰ੍ਹਾਂ ਦਾ ਸਿਆਸਤ, ਹਾਂ
ਤਾਂ ਇਸ ਕਰਕੇ ਹਰ ਪਾਰਟੀ ਹੈ ਜਿਹੜੀ ਕੋਈ ਵੀ ਹੋਵੇ ਉਹ ਸਿਰਫ ਇਸ ਨੂੰ ਚਾਹੁੰਦੀ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਵੇਂ ਤੁਸੀਂ ਵੀ ਇਸ ਦਾ ਜ਼ਿਕਰ ਕੀਤਾ ਕਿ ਅੱਜ ਤੱਕ ਕਿਸੇ ਸ਼ਖਸੀਅਤ ਨੇ ਜੇਲ੍ਹ 'ਚ ਮੁਲਾਕਾਤ ਨਹੀਂ ਕੀਤੀ ਕਿਸੇ ਅਜਿਹੇ ਲੀਡਰ ਦੇ ਨਾਲ।
ਹਾਂ ਤੇ ਨਹੀਂ ਕੀਤੀ, ਬਿਲਕੁਲ।
ਹਾਂ, ਉਹ ਕਿਸੇ ਵੀ ਕੇਸ 'ਚ ਬੰਦ ਹੋਣ, ਉਹ ਉਸ ਤੇ ਆਪਾਂ ਜਾਂਦੇ ਹੀ ਜਾ ਰਹੇ ਕਿ ਉਹ ਕਿਸ ਕੇਸ ਦੇ ਵਿੱਚ ਬੰਦ ਰਹੇ ਜਾਂ ਕਿਉਂ ਆ ਰਿਹਾ।
ਹਾਂ
ਪਰ ਇੱਕ ਹੋਰ, ਸਰਕਾਰ ਦੇ ਕਿਸੇ ਲੀਡਰ ਨੇ ਟੀਕਾ ਟਿੱਪਣੀ ਨਹੀਂ ਕੀਤੀ।
ਹੂੰ
ਹਾਲਾਂਕਿ ਜਦੋਂ ਸੁਖਬੀਰ ਬਾਦਲ ਮਿਲਣ ਜਾਂਦੇ ਆ ਜਾਂ ਕੋਈ ਹੋਰ ਲੀਡਰ ਮਿਲਣ ਜਾਂਦਾ ਜਾਂ ਹੋਰ ਅਕਾਲੀ ਲੀਡਰ ਕਈ ਮਿਲੇ ਆ, ਤਾਂ ਉਸ ਤੇ ਟੀਕਾ ਟਿੱਪਣੀ ਜ਼ਰੂਰ ਹੁੰਦੀ ਹੈ ਵੀ ਉਹ ਮਿਲਣ ਆ ਰਿਹਾ ਜਾਂ ਕਈ ਵਾਰੀ ਕਿਉਂ।
ਬਿਲਕੁਲ ਬਿਲਕੁਲ,
ਪਰ ਜਦੋਂ ਬਾਬਾ Gurinder Singh Dhillon ਸਤੰਬਰ 'ਚ ਮਿਲਣ ਗਏ, ਕੋਈ ਲੀਡਰ ਨਹੀਂ ਬੋਲਿਆ।
ਤਾਂ ਬਿਲਕੁਲ,
ਤੇ ਜੇਕਰ ਹੁਣ ਆਏਗੇ, ਮੈਨੂੰ ਲੱਗਦਾ ਟੀਕਾ ਟਿੱਪਣੀ ਹੁਣ ਵੀ ਨਹੀਂ ਹੋਈ। ਕਿਉਂ? ਕਿਉਂਕਿ ਜੇਕਰ ਤੁਸੀਂ ਬਾਬਾ Gurinder Singh Dhillon ਦੀ ਮੁਲਾਕਾਤ ਤੇ ਕੋਈ ਟੀਕਾ ਟਿੱਪਣੀ ਹੋਏਗੀ ਤਾਂ ਤੁਹਾਡਾ ਵੋਟ ਬੈਂਕ ਖਰਾਬ ਹੋਏਗਾ।
ਤਾਂ ਠੀਕ ਹੈ,
ਤਾਂ ਇਸ ਕਰਕੇ ਇਸ ਤੇ ਮੁਲਾਕਾਤ ਤੇ ਟੀਕਾ ਟਿੱਪਣੀ ਨਾ ਪਹਿਲਾਂ ਹੋਈ ਹੈ ਤੇ ਨਾ ਮੈਨੂੰ ਲੱਗਦਾ ਹੁਣ ਹੋਏਗੀ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਡੇਰਾ ਬਿਆਸ ਦੇ ਮੁਖੀ ਬਾਬਾ Gurinder Singh Dhillon ਤਾਂ ਆਖਰਕਾਰ ਨਾਭਾ ਦੇ ਵਿੱਚ ਮੁੜ ਦੁਬਾਰਾ ਜਿਹੜਾ Bikram Singh Majithia ਦੇ ਨਾਲ ਮੁਲਾਕਾਤ ਕਰਨ ਵਾਸਤੇ ਆ ਰਹੇ ਨੇ, ਕਿਉਂਕਿ ਉਹਨਾਂ ਨੇ ਸਮਾਂ ਮੰਗਿਆ। ਹੁਣ ਸਮਾਂ ਜਿਹੜਾ ਉਹਨਾਂ ਨੂੰ ਕਿੰਨਾ ਦਿੱਤਾ ਜਾਂਦਾ ਹੈ, ਕਿਉਂਕਿ ਨਾਭੇ ਦੇ ਵਿੱਚ ਦੋ ਵੱਡੇ ਜਿਹੜੇ ਪ੍ਰੋਗਰਾਮ ਨੇ, ਜਿਹਦੇ ਵਿੱਚ ਪਹਿਲਾਂ ਜਿਹੜੀ ਹੈ ਜੇਲ੍ਹ ਦੇ ਵਿੱਚ ਮੁਲਾਕਾਤ ਹੋਣੀ ਹੈ, ਤਾਂ ਉਸ ਤੋਂ ਬਾਅਦ ਰਿਆਸਤ ਤੇ ਨਾਭਾ ਉਹਨਾਂ ਦੇ ਸ਼ਾਹੀ ਪਰਿਵਾਰ ਹੈ, ਤਾਂ ਉਹਨਾਂ ਦੇ ਪਰਿਵਾਰ ਦੇ ਮੌਜੂਦਾ ਜਿਹੜੇ ਨੇ, ਜਿਹਨੇ ਕਿ ਨਾਭਾ ਦੇ ਵਿੱਚ ਮੌਜੂਦ ਨੇ, ਤਾਂ ਉਹਨਾਂ ਦੀ ਜਿਹੜੀ ਹੈ ਦਸਤਾਰਬੰਦੀ ਜਿਹੜੀ ਹੈ ਉਹ ਰੱਖੀ ਗਿਆ ਪ੍ਰੋਗਰਾਮ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਤਾਂ ਆਖਰਕਾਰ ਕਿੰਨਾ ਸਮਾਂ ਉਹ ਨਾਭਾ ਦੇ ਵਿੱਚ ਰਹਿਣਗੇ ਤੇ ਉਸ ਤੋਂ ਬਾਅਦ ਇਸ ਜੇਲ੍ਹ ਦੇ ਵਿੱਚ ਮਿਲਣ ਦੇ ਕੀ ਮਾਇਨੇ ਹੋਣਗੇ, ਤਾਂ ਸਿਆਸਤਦਾਨ ਜਿਹੜੇ ਨੇ ਆਖਰਕਾਰ ਕੀ ਟਿੱਪਣੀ ਕਰਨਗੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਵੋਟ ਬੈਂਕ ਦੇ ਜ਼ਰੀਏ ਜਿਹੜੀ ਹੈ ਮਿਲਣੀ ਹੋ ਰਹੀ ਹੈ, ਇਸ ਤੇ ਜਿਹੜੀ ਹੈ ਮੁੜ ਦੁਬਾਰਾ ਅਸੀਂ ਇਸੇ ਸਮੇਂ ਜਿਹੜੀ ਵਿਚਾਰ ਚਰਚਾ Bolda Punjab ਦੇ ਵਿੱਚ ਫਿਰ ਦੁਬਾਰਾ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।